ਕਰਤਾ ਹੋਊ ਤੁਸੀਂ ਅਪਲਾਈ ਬੇਰੁਜ਼ਗਾਰ ਸਾਥੀਓ, ਜਿਹੜੀਆਂ ਪੋਸਟਾਂ ਆਈਆਂ ਨੇ, 3600 ਪੋਸਟਾਂ ਆ ਚੁੱਕੀਆਂ ਨੇ। ਉਮੀਦ ਹੈ ਤੁਸੀਂ ਸਾਰਿਆਂ ਨੇ ਅਪਲਾਈ ਕਰ ਦਿੱਤਾ ਹੋਣਾ। ਬੀਤੇ 1-2 ਦਿਨ ਤੋਂ ਲਗਾਤਾਰ ਬਿਆਨ ਆ ਰਹੇ ਆ ਸਿੱਖਿਆ ਮੰਤਰੀ ਦੇ, ਜਿਹਦੇ ਵਿੱਚੋਂ ਬਹੁਤੇ ਸਾਥੀਆਂ ਨੂੰ, ਸਾਡਿਆਂ ਨੂੰ ਇਸ ਗੱਲ ਦਾ ਭੁਲੇਖਾ ਹੈ ਕਿ ਇਹ ਪੋਸਟਾਂ ਮਾਸਟਰ ਕੇਡਰ ਦੀਆਂ ਨੇ, ਪਰ ਅਜੇ ਤੱਕ ਮਾਸਟਰ ਕੇਡਰ ਦੀ ਕੋਈ ਭਰਤੀ ਨਹੀਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਿੱਖਿਆ ਮੰਤਰੀ ਦਾ ਬਿਆਨ ਸੁਣ ਲਿਆ, ਜਿਹਦੇ ਵਿੱਚ ਉਹਨਾਂ ਨੇ ਲੈਕਚਰਾਰ ਦੀ ਗੱਲ ਕੀਤੀ ਹੈ, ਪ੍ਰਮੋਸ਼ਨਾਂ ਦੀ ਗੱਲ ਕੀਤੀ ਹੈ, ਪ੍ਰੋਫੈਸਰਾਂ ਦੀ ਗੱਲ ਕੀਤੀ ਹੈ, ਫਿਰ ਕਿਤੇ ਜਾ ਕੇ ਮਾਸਟਰ ਕੇਡਰ ਦੀ। ਜਿਹੜੇ ਸਾਰੀ ਗੱਲ ਸਮਝ ਕੇ ਆਪਾਂ ਅੰਦਾਜ਼ਾ ਲਾਈਏ ਤਾਂ ਘੱਟੋ ਘੱਟ ਇਸ ਸਾਰੇ ਪ੍ਰੋਸੈਸ ਦੇ ਵਿੱਚ 7-8 ਮਹੀਨਿਆਂ ਦਾ ਸਮਾਂ ਲੱਗ ਸਕਦਾ ਹੈ। ਕਹਿਣ ਦਾ ਭਾਵ ਕਿ 2025 ਲੰਘ ਸਕਦਾ ਮਾਸਟਰ ਕੇਡਰ ਦੀਆਂ ਪੋਸਟਾਂ ਦਾ, ਕਿਉਂਕਿ ਸਰਕਾਰ ਲੈਕਚਰਾਰ ਦਾ ਇਸ਼ਤਿਹਾਰ ਦੇਊਗੀ, ਇਸ ਤੋਂ ਬਾਅਦ ਉਹਦਾ ਪੇਪਰ ਹੋਣਾ ਹੈ, ਕੰਪਲੀਟ ਹੋਣੀ ਹੈ, ਜਿਹੜਾ ਪ੍ਰਮੋਸ਼ਨਾਂ ਹੋਣੀਆਂ ਨੇ ਮਾਸਟਰ ਕੇਡਰ ਦੇ ਵਿੱਚੋਂ, ਫਿਰ ਕਿਤੇ ਜਾ ਕੇ ਮਾਸਟਰ ਕੇਡਰ ਦਾ। ਜੇ ਇਸ ਗੱਲ ਦਾ ਖਦਸ਼ਾ ਹੈ ਕਿ 31 ਮਾਰਚ, 31 ਦਸੰਬਰ 2025 ਵੀ ਐਵੇਂ ਲੰਘ ਸਕਦਾ ਹੈ। ਇਹ ਹਰੇਕ 6 ਮਹੀਨੇ ਬਾਅਦ ਸਿੱਖਿਆ ਮੰਤਰੀ ਕੋਈ ਅਜਿਹਾ ਬਿਆਨ ਦੇ ਦਿੰਦਾ ਹੈ, ਜਿਹਦੇ ਵਿੱਚੋਂ ਆਮ ਲੋਕਾਂ ਨੂੰ ਇਹ ਗੱਲ ਲੱਗਦੀ ਹੈ ਕਿ ਦੇਖੋ ਸਰਕਾਰ ਭਰਤੀਆਂ ਕਰ ਰਹੀ ਹੈ, ਉਹਦਾ ਇਸ਼ਤਿਹਾਰ ਕੋਈ ਨਹੀਂ ਆਇਆ। 3 ਸਾਲਾਂ ਤੋਂ ਲਗਾਤਾਰ ਇਹ ਕੁਝ ਹੁੰਦਾ ਆ ਰਿਹਾ ਹੈ। 2022 ਦੇ ਵਿੱਚ ਵੀ ਬਿਆਨ ਦਿੱਤੇ ਸੀ ਸਿੱਖਿਆ ਮੰਤਰੀ ਨੇ, 23 ਚ ਵੀ, 24 ਚ ਵੀ। ਨਾ ਤਾਂ ਐਨਟੀਟੀ ਦੀ 83 93 ਪੈਂਡਿੰਗ ਪਈਆਂ ਨੇ, ਅਜੇ ਤੱਕ ਕੋਈ ਭਰਤੀ ਨਹੀਂ। ਮਾਸਟਰ ਕੇਡਰ ਦੀ ਕੋਈ ਭਰਤੀ ਨਹੀਂ ਕੀਤੀ, ਈਟੀਟੀ ਦਾ ਕੋਈ ਇਸ਼ਤਿਹਾਰ ਨਹੀਂ ਆਇਆ, ਮਾਸਟਰ ਕੇਡਰ ਦਾ ਨਵਾਂ ਇਸ਼ਤਿਹਾਰ ਕੋਈ ਨਹੀਂ ਦਿੱਤਾ, ਪਿਛਲੀ ਅਧੂਰੀ ਪਈ ਹੈ। ਲੈਕਚਰਾਰ ਦੀਆਂ 343 ਰੱਦ ਕਰਤੀਆਂ, ਨਵੀਂ ਕੋਈ ਨਹੀਂ ਦਿੱਤੀਆਂ। ਪੀਟੀ ਦੀਆਂ ਜਿਹੜੀਆਂ 2000 ਪੋਸਟਾਂ 646 ਨੂੰ ਰੱਦ ਕਰਕੇ ਦੇ ਰਹੇ ਹੈ, ਉਹ ਵੀ ਲਗਾਤਾਰ 3.25 ਸਾਲ ਤੋਂ ਬਿਆਨ ਹੀ ਆ ਰਹੇ ਹੈ। ਤਾਂ ਇਸ ਕਰਕੇ ਅਜੇ ਤੱਕ ਸਿੱਖਿਆ ਵਿਭਾਗ ਦੇ ਵਿੱਚ ਨਵੀਂ ਭਰਤੀ ਦਾ ਕੋਈ ਇਸ਼ਤਿਹਾਰ ਨਹੀਂ ਦਿੱਤਾ। 645 ਅਸਿਸਟੈਂਟ ਪ੍ਰੋਫੈਸਰਾਂ ਦੀ ਗੱਲ ਕੀਤੀ ਹੈ, ਪਰ ਅਜੇ ਤੱਕ ਉਹ ਵੀ ਇਸ਼ਤਿਹਾਰ ਦੇ ਕੇ ਉਸ ਨੂੰ ਵੀ ਸ਼ੁਰੂ ਨਹੀਂ ਕੀਤਾ, ਸਿਰਫ ਐਲਾਨ ਹੋਇਆ ਹੈ। ਸਿਹਤ ਦੇ ਵਿੱਚ ਵੀ ਸਿਰਫ 270 ਪੋਸਟਾਂ ਦਾ ਐਲਾਨ ਹੋਇਆ ਸੀ ਮਲਟੀਪਰਪਜ਼ ਵਰਕਰ ਮੇਲ ਦੀਆਂ, ਅਜੇ ਤੱਕ ਉਹਦਾ ਕੋਈ ਇਸ਼ਤਿਹਾਰ ਨਹੀਂ। ਉਮਰ ਹੱਦ ਛੋਟ ਬਾਰੇ ਅਜੇ ਤੱਕ ਕਾਨੂੰਨੀ ਤੌਰ ਤੇ ਕੋਈ ਡਾਕੂਮੈਂਟ ਜਾਰੀ ਨਹੀਂ ਕੀਤੇ, ਪਰ ਹਰੇਕ ਥਾਂ ਤੇ ਮੁੱਖ ਮੰਤਰੀ ਇਹ ਗੱਲ ਦਾ ਐਲਾਨ ਕਰਦਾ ਹੈ ਕਿ ਅਸੀਂ ਓਵਰ ਏਜ ਹੋ ਚੁੱਕਿਆਂ ਨੂੰ ਮੌਕਾ ਦੇਵਾਂਗੇ। ਤਾਂ ਇਹ ਸਾਰੀਆਂ ਗੱਲਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅਜੇ ਤੱਕ ਸਾਰੀ ਪਾਣੀ 'ਚ ਮਧਾਣੀ ਹੈ। ਤੁਸੀਂ ਜਦੋਂ ਕੋਈ ਮੰਤਰੀ ਦਾ ਬਿਆਨ ਆਉਂਦਾ ਹੈ, ਕਿਤਾਬਾਂ ਨੂੰ ਹੋਰ ਪੜ੍ਹਨਾ ਸ਼ੁਰੂ ਕਰ ਦਿੰਦੇ ਹੋ, ਹੋਰ ਜ਼ੋਰ ਲਾਉਣਾ ਸ਼ੁਰੂ ਕਰ ਦਿੰਦੇ ਹੋ, ਕਿਉਂਕਿ ਜਿਸ ਤਰੀਕੇ ਦੇ ਨਾਲ ਸੰਘਰਸ਼ ਦੇ ਸਹਿਯੋਗ ਤੋਂ ਤੁਸੀਂ ਬਹੁ ਗਿਣਤੀ ਸਾਥੀ ਭੱਜ ਰਹੇ ਹੋ, ਤਾਂ ਇਸ ਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਪਰ ਸਬਜੈਕਟ 100-100, 150-150 ਪੋਸਟ ਦੇ ਕੇ ਮਾਸਟਰ ਕੇਡਰ ਦੀ ਇੱਕ ਵਾਰ ਸਰਕਾਰ ਸਾਰਿਆਂ ਨੂੰ ਖਿੰਡਾ ਸਕਦੀ ਹੈ ਕਿ ਸੰਘਰਸ਼ ਕਰਨ ਵਾਲੇ ਲੋਕ ਵੀ ਫਿਰ ਇਹ ਗੱਲ ਸੋਚਣ ਵਾਸਤੇ ਮਜਬੂਰ ਹੋ ਜਾਣ ਕਿ ਜਿੰਨੀਆਂ ਪੋਸਟਾਂ ਆਈਆਂ ਨੇ, ਉਹਨਾਂ ਵਾਸਤੇ ਤਿਆਰੀ ਕਰੀਏ। ਜਿਹੜੇ ਤੁਸੀਂ ਲਗਾਤਾਰ 37 4 ਤੋਂ ਤਿਆਰੀ ਕਰਨ ਤੋਂ ਬਾਅਦ ਵੀ ਰਹਿ ਗਏ, 41 61 ਚੋਂ ਵੀ ਰਹਿ ਗਏ, ਲਗਾਤਾਰ ਤਿਆਰੀਆਂ ਦੇ ਵਿੱਚੋਂ ਤੁਸੀਂ ਸਾਰੀਆਂ ਤਿਆਰੀਆਂ ਕਰ ਲਈਆਂ ਨੇ, ਤਾਂ ਤੁਹਾਨੂੰ ਵੀ ਇਸ ਗੱਲ ਦਾ, ਜਿਨ੍ਹਾਂ ਦਾ ਪਿਛਲੀ ਵਾਰ 145 ਨੰਬਰ ਆ ਕੇ ਵੀ ਨੰਬਰ ਨਹੀਂ ਆਇਆ, 147 48 ਚੋਂ ਰਹਿ ਗਏ ਆ, ਪੰਜਾਬੀ ਦੇ 40 42 ਤੋਂ ਰਹਿ ਗਏ, ਤਾਂ ਉਹਨਾਂ ਨੂੰ ਹੁਣ ਇਸ ਗੱਲ ਦਾ ਡਰ ਸਤਾਊਗਾ ਕਿ ਜੇ ਪੋਸਟਾਂ ਘੱਟ ਆ ਗਈਆਂ ਤਾਂ ਆਪਣੇ ਜੇ 149 48 ਨੰਬਰ ਆਉਣ ਤਾਂ ਜਾ ਕੇ ਆਪਣਾ ਮੈਰਿਟ ਦੇ ਵਿੱਚ ਨੰਬਰ ਆਊਗਾ, ਤਾਂ ਸਿਲੈਕਸ਼ਨ ਹੋਊਗੀ। ਤਾਂ ਇਹ ਸਰਕਾਰ ਸਾਰਾ ਕੁਝ ਇਹੀ ਕਰ ਸਕਦੀ ਹੈ ਕਿ ਸਾਰੇ ਸਬਜੈਕਟਾਂ ਦੀ ਮੈਰਿਟ 145 ਤੋਂ ਪਲੱਸ ਪਲੱਸ ਰਹਿ ਸਕਦੀ ਹੈ। ਪਰ ਇਸ ਦਾ ਦੂਜਾ ਪੱਖ ਵੀ ਹੈ, ਜਿਹੜਾ ਕਿ ਬੇਰੁਜ਼ਗਾਰ ਮੋਰਚਾ ਜਾਣਦਾ ਹੈ ਕਿ ਇਸ ਮੈਰਿਟ ਨੂੰ 130 ਤੋਂ, 25 ਤੋਂ, 20 ਤੋਂ ਥੱਲੇ ਕਿਵੇਂ ਲਿਆਂਦਾ ਜਾ ਸਕਦਾ ਹੈ। ਉਹਦੇ ਅਨੇਕਾਂ ਕਾਰਨ ਹੈ, ਤੁਹਾਡੇ ਨਾਲ ਸਾਂਝੇ ਵੀ ਕਰ ਰਹੇ ਹਾਂ ਕਿ 13 ਜੁਲਾਈ ਨੂੰ ਸੰਗਰੂਰ ਧਰਨਾ ਹੈ। ਪਹਿਲੀ ਗੱਲ ਤੇ ਜਲਦੀ ਤੋਂ ਜਲਦੀ ਸਰਕਾਰ ਮਾਸਟਰ ਕੇਡਰ ਦੇ ਵਿੱਚੋਂ ਪ੍ਰਮੋਸ਼ਨਾਂ ਕਰੇ ਲੈਕਚਰਾਰ ਦੀਆਂ, ਜਿਹੜੀਆਂ ਕਿ 75% ਹੋਣੀਆਂ ਨੇ। ਜੇ 75% ਪ੍ਰਮੋਸ਼ਨਾਂ ਹੁੰਦੀਆਂ ਨੇ ਤਾਂ ਸਾਡੇ ਕੋਲ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਮਾਸਟਰ ਕੇਡਰ ਦੇ ਵਿੱਚੋਂ ਖਾਲੀ ਹੁੰਦੀਆਂ ਨੇ। ਸਾਰੇ ਸਬਜੈਕਟਾਂ ਦੀਆਂ ਪ੍ਰਮੋਸ਼ਨਾਂ ਹੋਣ, ਭਾਵੇਂ ਉਹ ਐਸਐਸਟੀ ਹਿੰਦੀ ਪੰਜਾਬੀ ਹੈ, ਮੈਥ ਸਾਇੰਸ ਇੰਗਲਿਸ਼ ਹੈ, ਜਿਹੜੇ ਵੀ ਸਬਜੈਕਟ ਹੈ, ਸਾਰਿਆਂ ਦੀਆਂ ਪੋਸਟਾਂ ਖਾਲੀ ਹੁੰਦੀਆਂ ਨੇ। ਤਾਂ ਜਲਦੀ ਤੋਂ ਜਲਦੀ ਸਰਕਾਰ, ਕਿਉਂਕਿ ਸਾਰਾ ਕੁਝ ਸਰਕਾਰ ਕੋਲੇ ਤਿਆਰ ਹੈ, ਜਲਦੀ ਤੋਂ ਜਲਦੀ ਪ੍ਰਮੋਸ਼ਨਾਂ ਕਰੇ। ਤੁਰੰਤ ਅਸਿਸਟੈਂਟ ਪ੍ਰੋਫੈਸਰਾਂ ਦਾ ਪੇਪਰ ਮੈਟ ਜਿਹੜਾ ਐਡ ਦੇ ਕੇ ਪੇਪਰ ਕੰਡਕਟ ਕਰੇ, ਸਾਡੇ ਉੱਚ ਯੋਗਤਾ ਵਾਲੇ ਸਾਥੀ ਸਾਡੇ ਉੱਧਰ ਚਲੇ ਜਾਣ। ਲੈਕਚਰਾਰ ਦਾ ਇਸ਼ਤਿਹਾਰ ਜਲਦੀ ਦੇ ਕੇ ਸਰਕਾਰ ਪੇਪਰ ਕੰਡਕਟ ਕਰੇ, ਤਾਂ ਜਿਨ੍ਹਾਂ ਕੋਲੇ ਯੋਗਤਾ ਲੈਕਚਰਾਰ ਦੀ ਹੈ, ਐਮਏ ਹੈ, ਉਹ ਸਾਡੇ ਸਾਥੀ ਉੱਧਰ ਚਲੇ ਜਾਣ। ਨੈਟ ਵਾਲੇ ਅਸਿਸਟੈਂਟ ਪ੍ਰੋਫੈਸਰ 'ਚ ਜਾਣ, ਲੈਕਚਰਾਰ ਵਿੱਚ ਐਮਏ ਕੀਤੀ ਆ ਉਹ ਸਾਥੀ ਜਾਣ। ਇਸ ਤੋਂ ਬਾਅਦ ਮਾਸਟਰ ਕੇਡਰ ਦਾ ਜਲਦੀ ਤੋਂ ਜਲਦੀ 31 ਦਸੰਬਰ ਤੋਂ ਪਹਿਲੇ, ਕਿਉਂਕਿ 31 ਦਸੰਬਰ 2025 ਨੂੰ ਫਿਰ ਵੱਡੀ ਗਿਣਤੀ ਦੇ ਵਿੱਚ ਓਵਰ ਹੋਣ ਦਾ ਡਰ ਹੈ ਸਾਡੇ ਸਾਥੀਆਂ ਦਾ। ਤਾਂ ਇਸ ਤੋਂ ਇਲਾਵਾ ਜਿਹੜਾ ਸਕੂਲਾਂ ਦਾ ਟਾਈਮ ਟੇਬਲ ਹੈ, ਉਹਦੀ ਸੈਟਿੰਗ ਕੀਤੀ ਜਾਵੇ, ਜਿਹੜਾ ਪ੍ਰਤੀ ਇੱਕ ਵਿਅਕਤੀ ਤੋਂ ਇੱਕੋ ਸਬਜੈਕਟ ਦਾ, ਇੱਕ ਅਧਿਆਪਕ ਤੋਂ ਇੱਕੋ ਸਬਜੈਕਟ ਦਾ ਕੰਮ ਲਿਆ ਜਾਵੇ। ਤਾਂ ਜਿਹੜੇ ਹੋਰ ਅਨੇਕਾਂ ਤਰੀਕਿਆਂ ਦੇ ਨਾਲ ਬੱਚਿਆਂ ਦੀ ਰੇਸ਼ੋ ਹੈ, ਉਸ ਦੇ ਵਿੱਚ ਤਬਦੀਲੀ ਕੀਤੀ ਜਾਵੇ। ਜੇ ਪਹਿਲੇ 1:30 ਦੀ ਹੈ ਜਾਂ 1:25 ਦੀ ਹੈ, ਉਹਨੂੰ 1:20 ਜਾਂ 1:15 ਕੀਤੀ ਜਾਵੇ। ਇਸ ਤਰੀਕੇ ਦੇ ਨਾਲ ਹੋਰ ਵੱਡੀ ਗਿਣਤੀ ਦੇ ਵਿੱਚ ਪੋਸਟਾਂ ਪੈਦਾ ਹੋ ਸਕਦੀਆਂ ਨੇ। ਕਈ ਸਟੇਟਾਂ ਦੇ ਵਿੱਚ ਇਹ ਰੂਲ ਵੀ ਹੈ। ਤਾਂ ਉਹ ਸਾਰਾ ਕੁਝ ਬੇਰੁਜ਼ਗਾਰ ਸਾਂਝਾ ਮੋਰਚਾ ਸਮਝਦਾ ਹੈ ਕਿ ਕਿਸ ਤਰੀਕੇ ਦੇ ਨਾਲ ਹੋ ਸਕਦਾ ਹੈ। ਇਸੇ ਗੱਲ ਨੂੰ ਲੈ ਕੇ 13 ਜੁਲਾਈ ਨੂੰ ਸੰਗਰੂਰ ਧਰਨਾ ਹੈ। ਜੇ ਤੁਸੀਂ ਲਗਾਤਾਰ ਇਕੱਲੀਆਂ ਤਿਆਰੀਆਂ ਤੱਕ ਸੀਮਿਤ ਰਹੇ, ਤੁਹਾਡੇ 147 48 ਨੰਬਰ ਆਉਣ ਤੋਂ ਬਾਅਦ ਵੀ ਤੁਸੀਂ ਬੇਰੁਜ਼ਗਾਰ ਰਹਿ ਗਏ, ਤਾਂ ਤੁਸੀਂ ਇਮੈਜਿਨ ਕਰਕੇ ਦੇਖੋ ਤੁਹਾਡੇ ਤੇ ਕੀ ਬੀਤੂਗੀ। ਪਰ ਜਿੰਨੀ ਤੁਸੀਂ ਤਿਆਰੀ ਕਰ ਲਈ, ਜਿਹੜੇ ਲਗਾਤਾਰ ਪੇਪਰਾਂ ਦੀ ਤਿਆਰੀਆਂ ਵਿੱਚ ਲੱਗੇ ਨੇ, ਜੇ ਪੋਸਟਾਂ ਵੱਡੀ ਗਿਣਤੀ ਦੇ ਵਿੱਚ ਆ ਜਾਣ ਤਾਂ ਹੋ ਸਕਦਾ ਤੁਸੀਂ 120 25 ਨੰਬਰਾਂ ਦੇ ਨਾਲ ਵੀ ਤੁਹਾਡੀ ਸਿਲੈਕਸ਼ਨ ਹੋ ਜੇ।
ਪਿਛਲੇ ਸਮਿਆਂ ਦੇ ਵਿੱਚ ਵੀ ਸਿੱਖਿਆ ਮੰਤਰੀ ਵਿਜੇਂਦਰ ਸਿੰਗਲਾ ਜਾਂ ਪ੍ਰਗਟ ਸਿੰਘ ਇਹ ਗੱਲ ਆਖਦੇ ਸੀ ਕਿ ਸਾਡੇ ਕੋਲ ਤਾਂ ਕੁੱਲ 700 ਪੋਸਟਾਂ ਨੇ, ਸਾਡੇ ਕੋਲ ਤਾਂ 1200 ਪੋਸਟਾਂ ਨੇ, 1500 ਹੈ, 2000 ਹੈ, 2500 ਹੈ, 3000 ਹੈ। ਲਗਾਤਾਰ ਇਸ ਤਰੀਕੇ ਨਾਲ ਅੱਗੇ ਅੱਗੇ ਵਧਦੇ ਰਹੇ ਤੇ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਉਦੋਂ ਇਹੀ ਮੰਗ ਸੀ, ਬੀਐਡ ਯੂਨੀਅਨ ਦੀ ਮੰਗ ਸੀ ਕਿ ਘੱਟੋ ਘੱਟ 15,000 ਪੋਸਟਾਂ ਸਾਰੇ ਸਬਜੈਕਟਾਂ ਦੀਆਂ ਦਿੱਤੀਆਂ ਜਾਣ। ਤਾਂ ਉਸ ਦੇ ਦੌਰਾਨ ਲਗਾਤਾਰ ਪ੍ਰੈਸ਼ਰ ਬਣਿਆ, 41 61 ਪੋਸਟਾਂ ਆਪਾਂ ਉਦੋਂ ਜਾਰੀ ਕਰਵਾਈਆਂ ਨੇ। ਤਾਂ ਹੁਣ ਇਹ ਨਾ ਗੱਲ ਹੋਵੇ ਕਿ ਸਾਡੇ ਆਗੂ ਵੀ ਇਸ ਗੱਲ ਤੇ ਨਿਰਾਸ਼ ਹੋ ਕੇ ਇਸ ਗੱਲ ਤੇ ਸਹਿਮਤੀ ਪ੍ਰਗਟਾ ਦੇਣ ਕਿ 1000 1200 ਪੋਸਟ ਜਿੰਨੀ ਆਉਂਦੀ ਹੈ ਆਪਾਂ ਉਹ ਪੋਸਟਾਂ ਲੈ ਲਓ, ਅੱਗੇ ਦੁਬਾਰਾ ਵੇਖਾਂਗੇ। ਤੇ ਦੁਬਾਰਾ ਪੋਸਟਾਂ ਆਉਣ ਦਾ ਇਸ ਸਰਕਾਰ ਦੇ ਸਮੇਂ ਦੇ ਵਿੱਚ ਕੋਈ ਅਸਾਰ ਨਹੀਂ ਹੈ, ਕਿਉਂਕਿ 3.5 ਸਾਲ ਦਾ ਤਕਰੀਬਨ ਸਮਾਂ ਲੰਘ ਗਿਆ। ਕਾਂਗਰਸ ਵੇਲੇ ਦੋ ਤਿੰਨ ਵਾਰ ਪੋਸਟਾਂ ਆ ਗਈਆਂ ਸੀ, 2392, 37 4, 41 61। ਤਾਂ ਇਸ ਸਰਕਾਰ ਮੌਕੇ ਇੱਕ ਵੀ ਇਸ਼ਤਿਹਾਰ ਨਹੀਂ ਆਇਆ। ਤਾਂ ਸਿਰਫ ਇੱਕੋ ਹੀ ਇਸ਼ਤਿਹਾਰ ਦੇ ਕੇ ਸਰਕਾਰ ਖਹਿੜਾ ਛੁਡਾ ਸਕਦੀ ਹੈ, ਬਹੁਗਿਣਤੀ ਉਸੇ ਦੀ ਤਿਆਰੀਆਂ 'ਚ ਲੱਗ ਸਕਦੀ ਹੈ। ਇਸ਼ਤਿਹਾਰ ਆਉਣ ਤੋਂ ਬਾਅਦ ਜੇ ਪੋਸਟਾਂ ਵਧਾਉਣ ਦੀ ਗੱਲ ਕਰਦੇ ਹਾਂ ਤਾਂ ਕਿਸੇ ਨੇ ਨਹੀਂ ਤੁਰਨਾ। ਦੇਖੋ, ਉਮਰ ਹੱਦ ਵਾਲਾ ਕਲੀਅਰ ਹੈ, ਬਹੁਤ ਜਲਦੀ ਉਮਰ ਹੱਦ ਛੋਟ ਵਾਲਾ ਜਦੋਂ ਵੀ ਇਸ਼ਤਿਹਾਰ ਆਉਂਦਾ ਹੈ ਲੈ ਕੇ ਰਹਾਂਗੇ। 55% ਦਾ ਵਾਅਦਾ ਹੈ ਬੇਰੁਜ਼ਗਾਰ ਸਾਥੀਆਂ ਨੂੰ, ਸਹਿਯੋਗ ਕਰੋ, ਇਹ ਵੀ ਆਪਾਂ ਰੱਦ ਕਰਵਾਵਾਂਗੇ। ਗੱਲ ਰਹੀ ਪੋਸਟਾਂ ਦੀ, ਪੋਸਟਾਂ ਦੇ ਵਿੱਚ ਵੀ ਮਾਸਟਰ ਕੇਡਰ ਤੋਂ ਪਹਿਲਾਂ ਜਲਦੀ ਤੋਂ ਜਲਦੀ ਅਸਿਸਟੈਂਟ ਪ੍ਰੋਫੈਸਰ ਤੇ ਲੈਕਚਰਾਰ ਦੀ, ਤਾਂ ਫਿਰ ਵੱਡੀ ਗਿਣਤੀ ਦੇ ਵਿੱਚ ਮਾਸਟਰ ਕੇਡਰ ਦੀਆਂ ਪੋਸਟਾਂ ਜਿੰਨੀਆਂ ਕਾਂਗਰਸ ਸਰਕਾਰ ਨੇ ਦੋ ਜਾਂ ਤਿੰਨ ਵਾਰੀ 'ਚ ਦਿੱਤੀਆਂ ਸੀਗੀਆਂ, 2300, 3704, 6000 ਪੋਸਟ ਇਹ ਹੋ ਗਈ ਹੈ, 7000, 4000, 4161 ਦੂਜੀ ਹੋ ਗਈ ਹੈ, 11,000 ਪੋਸਟਾਂ ਹੋ ਗਈਆਂ। ਤਾਂ 11 12,000 ਸਰਕਾਰ ਇਕੱਠੀਆਂ ਇੱਕੋ ਵਾਰੀ 'ਚ ਦੇਵੇ ਆਪਾਂ ਨੂੰ ਮਾਸਟਰ ਕੇਡਰ ਦੀਆਂ ਪੋਸਟਾਂ। ਇਸ ਮੰਗ ਨੂੰ ਲੈ ਕੇ ਬੇਰੁਜ਼ਗਾਰ ਸਾਂਝਾ ਮੋਰਚਾ ਲਗਾਤਾਰ ਯਤਨਸ਼ੀਲ ਹੈ। ਤਾਂ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਤੁਸੀਂ ਵੱਖ-ਵੱਖ ਕੋਚਿੰਗ ਸੈਂਟਰਾਂ 'ਚ ਬੈਠੇ ਹੋ, ਅਕੈਡਮੀਆਂ 'ਚ ਬੈਠੇ ਹੋ, ਲੰਬੇ ਸਮੇਂ ਤੋਂ ਤਿਆਰੀ ਕਰ ਰਹੇ ਹੋ, ਤੁਸੀਂ ਸਹਿਯੋਗ ਖਾਸ ਕਰਕੇ ਕਰੋ। ਇੱਕ ਮਹੀਨੇ ਦੇ ਵਿੱਚ ਸਿਰਫ ਇੱਕੋ ਦਿਨ ਤੁਹਾਡੇ ਤੋਂ ਮੰਗਿਆ ਜਾ ਰਿਹਾ। ਪਹਿਲਾਂ ਆਪਾਂ ਲੁਧਿਆਣੇ ਕਰਕੇ ਆਏ ਹਾਂ 15 ਜੂਨ ਨੂੰ, ਤਾਂ ਹੁਣ 13 ਜੁਲਾਈ ਨੂੰ ਆਪਾਂ ਸੰਗਰੂਰ ਕਰ ਰਹੇ ਹਾਂ। ਇੱਕ ਮਹੀਨੇ 'ਚ ਐਵਰੇਜ ਇੱਕ ਦਿਨ ਬਣਦਾ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ 13 ਜੁਲਾਈ ਨੂੰ ਸੰਗਰੂਰ ਪਹੁੰਚੋ, ਘੱਟੋ ਘੱਟ ਆਪਾਂ 12 15,000 ਪੋਸਟਾਂ ਦਾ ਇਸ਼ਤਿਹਾਰ ਲਈਏ। ਜਿਹੜੇ ਵੀ ਸਾਥੀ ਲਗਾਤਾਰ ਤਿਆਰੀਆਂ ਕਰ ਰਿਹਾ, ਸਾਰਿਆਂ ਦਾ ਨੰਬਰ ਆਵੇ, ਉਮਰ ਹੱਦ ਛੋਟ ਮਿਲੇ, 55% ਰੱਦ ਹੋਵੇ, ਆਰਟ ਐਂਡ ਕਰਾਫਟ the paper conduct ਹੋਵੇ, ਮਲਟੀਪਰਪਜ਼ ਦੀਆਂ 217 ਪੋਸਟਾਂ ਮਨਜ਼ੂਰ ਪਈਆਂ ਨੇ, ਉਹਨਾਂ ਦਾ ਜਲਦੀ ਇਸ਼ਤਿਹਾਰ ਹੋਵੇ ਤੇ ਉਮਰ ਹੱਦ ਛੋਟ ਮਿਲੇ। ਮੁੱਖ ਮੰਤਰੀ ਅਨੇਕਾਂ ਵਾਰ ਇਹ ਗੱਲ ਕਹਿ ਚੁੱਕਿਆ, ਦੇਖੋ ਇੱਕ ਬਿਲਕੁਲ ਕਨਫਰਮ ਹੈ ਕਿ ਉਮਰ ਹੱਦ ਮਿਲਣੀ ਮਿਲਣੀ ਹੈ। ਤਾਂ ਇਸ ਕਰਕੇ ਆਪਾਂ ਉਮਰ ਹੱਦ ਨੂੰ ਵੀ ਲਾਗੂ ਕਰਵਾਈਏ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਓ ਗਿਆ 13 ਜੁਲਾਈ ਨੂੰ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ, ਕਿਉਂਕਿ 18 ਤਰੀਕ ਦੀ ਮੀਟਿੰਗ ਤੋਂ ਮੁੱਖ ਮੰਤਰੀ ਭੱਜਿਆ। ਜਦੋਂ ਮੁੱਖ ਮੰਤਰੀ ਬੈਠੂਗਾ, ਸਾਨੂੰ ਕਿਸੇ ਕੋਲੇ ਇਕੱਲੇ ਇਕੱਲੇ ਕੋਲੇ ਜਾਣ ਦੀ ਲੋੜ ਨਹੀਂ, ਸਾਨੂੰ ਸਿੱਖਿਆ ਮੰਤਰੀ ਦੇ ਮਗਰ ਫਿਰਨ ਦੀ ਲੋੜ ਨਹੀਂ, ਸਾਨੂੰ ਸਿਹਤ ਮੰਤਰੀ ਦੇ ਮਗਰ ਫਿਰਨ ਦੀ ਲੋੜ ਨਹੀਂ, ਸਾਨੂੰ ਕਿਸੇ ਡਾਇਰੈਕਟਰ ਸੈਕਟਰੀ ਦੇ ਮਗਰ ਜਾਣ ਦੀ ਲੋੜ ਨਹੀਂ। ਅਸੀਂ ਜਦੋਂ ਮੁੱਖ ਮੰਤਰੀ ਨਾਲ ਬੈਠਾਂਗੇ ਜਾਂ ਸਬ ਕਮੇਟੀ ਨਾਲ ਬੈਠਾਂਗੇ, ਸਾਰਾ ਕੁਝ ਉੱਥੇ ਹੀ ਉਪਲਬਧ ਹੁੰਦਾ ਹੈ, ਉੱਥੇ ਹੀ ਸਾਰੇ ਫਾਈਨਾਂਸ ਵਾਲੇ ਹੁੰਦੇ ਆ, ਉੱਥੇ ਹੀ ਜਿਹੜਾ ਪਰਸੋਨਲ ਵਾਲੇ ਹੁੰਦੇ ਆ, ਵੱਖ-ਵੱਖ ਜਿਹੜੇ ਸਾਰੇ ਵਿਭਾਗ ਹੈ ਸੀਐਮ ਦੇ ਥੱਲੇ ਆਉਂਦੇ ਆ, ਸਬ ਕਮੇਟੀ ਦੇ ਥੱਲੇ ਆਉਂਦੇ ਆ, ਸਾਰੇ ਉਸੇ ਮੀਟਿੰਗ ਦੇ ਵਿੱਚ ਹਾਜ਼ਰ ਮਿਲਣਗੇ। ਮੌਕੇ 'ਤੇ ਹੀ ਉਹਨਾਂ ਦਾ ਜਿਹੜਾ ਸਾਰਾ ਕੀ ਉਹਨਾਂ ਦੀ ਪ੍ਰਪੋਜ਼ਲ ਹੈ ਉਹਦਾ ਪਤਾ ਲੱਗੂਗਾ। ਸੋ ਸਾਰੇ ਸਾਥੀ ਗਿਆ 13 ਤਰੀਕ ਨੂੰ, 13 ਜੁਲਾਈ ਦਿਨ ਐਤਵਾਰ ਨੂੰ ਸੰਗਰੂਰ ਸਵੇਰੇ 11 ਵਜੇ ਵੇਰਕਾ ਮਿਲਕ ਪਲਾਂਟ ਪਹੁੰਚੋ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।